ਆਖਿਰ ਵਜ੍ਹਾ ਕੀ ਹੈ ਕਿ ਬੱਚੇ ਜਿਹੜੇ ਸਕੂਲਾਂ ਤੋਂ ਦੂਰ ਰਹਿ ਰਹੇ ਆ, ਇਸ ਬਾਰੇ ਦੱਸਦੇ ਹਾਂ।
ਸੋ ਚਾਈਲਡ ਲੇਬਰ ਜਿਹੜਾ ਉਹ ਭਾਰਤ 'ਚ ਇੱਕ ਬਹੁਤ ਵੱਡਾ ਕਾਰਨ ਹੈ ਕਿ ਬੱਚੇ ਜਿਹੜੇ ਨੇ ਉਹ ਸਕੂਲ ਨਹੀਂ ਜਾ ਪਾਉਂਦੇ। ਗਿਆਰਾਂ ਚੋਂ ਇੱਕ ਬੱਚਾ ਜਿਹੜਾ ਹੈ ਉਹ ਬਾਲ ਮਜ਼ਦੂਰੀ ਦਾ ਸ਼ਿਕਾਰ ਹੈ। ਪੰਦਰਾਂ ਤੋਂ ਅਠਾਰਾਂ ਸਾਲ ਦੇ ਦੋ ਪੁਆਇੰਟ ਤਿੰਨ ਕਰੋੜ ਬਾਲ ਮਜ਼ਦੂਰ ਨੇ। ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਧ ਜਿਹੜੇ ਨੇ ਉਹ ਚਾਈਲਡ ਲੇਬਰਸ ਦੀ ਗਿਣਤੀ ਹੈ। ਦੇਸ਼ ਦੇ ਵੀਹ ਪਰਸੈਂਟ ਬਾਲ ਮਜ਼ਦੂਰ ਉੱਤਰ ਪ੍ਰਦੇਸ਼ ਚੋਂ ਹੀ ਆਉਂਦੇ ਨੇ।
ਸੋ ਅੱਗੇ ਤੁਹਾਨੂੰ ਦੱਸਦੇ ਹਾਂ ਬੱਚਿਆਂ ਦੇ ਅਧਿਕਾਰ ਕੀ ਹੈ, ਯਾਨੀ ਕਿ ਸਰਕਾਰ ਵੱਲੋਂ ਜੋ ਬੱਚਿਆਂ ਨੂੰ ਰਾਈਟ ਟੂ ਐਜੂਕੇਸ਼ਨ ਦਿੱਤੀ ਗਈ ਹੈ, ਛੇ ਤੋਂ ਚੌਦਾਂ ਸਾਲ ਦੀ ਉਮਰ ਦੇ ਬੱਚਿਆਂ ਲਈ ਮੁਫਤ ਤੇ ਕੰਪਲਸਰੀ ਸਿੱਖਿਆ ਹੈ। ਉਸ ਦੇ ਬਾਵਜੂਦ ਲੱਖਾਂ ਬੱਚੇ ਜਿਹੜੇ ਆ ਪੜ੍ਹਾਈ ਤੋਂ ਦੂਰ ਰਹਿ ਰਹੇ ਆ, ਭੀਖ ਵੀ ਮੰਗਦੇ ਸੜਕਾਂ ਤੇ। ਸੋ ਬੱਚਿਆਂ ਤੋਂ ਬੰਧੂਆ ਮਜ਼ਦੂਰੀ ਨਹੀਂ ਕਰਾ ਸਕਦੇ ਫੈਕਟਰੀਆਂ 'ਚ, ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਤੋਂ ਕੰਮ ਨਹੀਂ ਕਰਾਇਆ ਜਾ ਸਕਦਾ। ਇਸ ਲਈ ਕਦੇ ਕਿਸੇ ਦੁਕਾਨ ਤੇ ਅਗਰ ਕੋਈ ਬੱਚਾ ਜਿਹੜਾ ਉਸ ਤੋਂ ਕੰਮ ਕਰਵਾਇਆ ਜਾ ਰਿਹਾ ਤੇ ਤੁਸੀਂ ਜ਼ਰੂਰ ਉਹ ਬੱਚੇ ਨੂੰ ਮੋਟੀਵੇਟ ਕਰੋ ਕਿ ਉਹ ਸਕੂਲ ਜਾਵੇ। ਠੀਕ ਹੈ, ਉਹਦੇ ਘਰ ਦੀਆਂ ਕੰਡੀਸ਼ਨਸ ਹੋ ਸਕਦੀਆਂ ਨੇ ਕਿ ਸਕੂਲ ਤੋਂ ਬਾਅਦ ਉਹ ਥੋੜ੍ਹਾ ਬਹੁਤ ਕੰਮ ਕਰੇ, ਲੇਕਿਨ ਇਹ ਜਿਹੜਾ ਗੈਰ ਕਾਨੂੰਨੀ ਹੈ ਔਰ ਕੋਸ਼ਿਸ਼ ਕਰੋ ਕਿ ਬੱਚੇ ਨੂੰ ਸਕੂਲ ਵੱਲ ਤੁਸੀਂ ਵੀ ਪ੍ਰੇਰਿਤ ਜ਼ਰੂਰ ਕਰੋ।
ਸੋ ਕੀ ਕਹਿੰਦੀ ਹੈ A S E R the report, ਉਸ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਦੋ ਹਜ਼ਾਰ ਤੇਈ ਦੀ ਇਹ ਰਿਪੋਰਟ ਹੈ। ਚੌਦਾਂ ਤੋਂ ਅਠਾਰਾਂ ਸਾਲ ਦੇ ਤਰਤਾਲੀ ਪਰਸੈਂਟ ਬੱਚੇ ਜਿਹੜੇ ਨੇ ਉਹ ਅੰਗਰੇਜ਼ੀ ਨਹੀਂ ਪੜ੍ਹ ਸਕਦੇ, ਯਾਨੀ ਕਿ ਇੰਗਲਿਸ਼ ਦੇ ਵਿੱਚ ਉਹਨਾਂ ਦਾ ਹੱਥ ਬਿਲਕੁਲ ਟਾਈਟ ਹੈ। ਪੱਚੀ ਪਰਸੈਂਟ ਬੱਚੇ ਆਪਣੀ ਮਾਂ ਬੋਲੀ ਵੀ ਜਿਹੜੀ ਹੈ ਉਹ ਨਹੀਂ ਪੜ੍ਹ ਸਕਦੇ। ਪੰਜਾਹ ਪਰਸੈਂਟ ਤੋਂ ਵੱਧ ਮੈਥਸ ਦਾ ਸਵਾਲ ਹੱਲ ਨਹੀਂ ਕਰ ਸਕਦੇ। ਸਿਰਫ ਪੰਜ ਪੁਆਇੰਟ ਛੇ ਪਰਸੈਂਟ ਨੌਜਵਾਨ ਹੀ ਵੋਕੇਸ਼ਨਲ ਟ੍ਰੇਨਿੰਗ ਜਿਹੜੇ ਹੈ ਉਹ ਲੈ ਰਹੇ ਨੇ। ਨੱਬੇ ਪਰਸੈਂਟ ਨੌਜਵਾਨਾਂ ਨੂੰ ਸਮਾਰਟਫੋਨ ਵਰਤਣਾ ਆਉਂਦਾ ਹੈ। ਸੋ ਜਗਦੀਪ ਜੀ, ਅਸੀਂ ਦੇਖਦੇ ਵੀ ਅੱਜ ਕੱਲ੍ਹ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਫੋਨ ਤੇ ਲੱਗੇ ਰਹਿੰਦੇ ਨੇ। ਹਾਲਾਂਕਿ ਮਾਂ ਬੋਲੀ ਦਾ ਜ਼ਿਕਰ ਜਿਹੜਾ ਉਹ ਗਰੇਵਾਲ ਸਾਹਿਬ ਵੀ ਕਰ ਰਹੇ ਸੀਗੇ ਕਿ ਇੱਥੇ ਹਾਲੇ ਵੀ ਇਹ ਸੋਚਦੇ ਨੇ ਕਿ ਇੰਗਲਿਸ਼ ਪਹਿਲਾਂ ਆਵੇ, ਸੈਕਿੰਡ ਹਿੰਦੀ ਆਵੇ, ਫਿਰ ਪੰਜਾਬੀ।
ਸੋ ਇੱਕ ਇੰਗਲਿਸ਼ ਬੋਲਣੀ ਸਟੇਟਸ ਸਿੰਬਲ ਬਣ ਗਿਆ ਔਰ ਅਗਰ ਕੋਈ ਵਿਚਾਰਾ ਪੰਜਾਬੀ ਜਾਂ ਆਪਣੀ ਮਾਂ ਬੋਲੀ ਬੋਲਦਾ ਤੇ ਉਹਨੂੰ ਕਹਿੰਦੇ ਵੀ ਇਹ ਗਵਾਰ ਹੈ। ਸ਼ਾਇਦ ਇਹ ਵੀ ਵਜ੍ਹਾ ਕਿ ਬਹੁਤ ਸਾਰੇ ਬੱਚਿਆਂ ਜਿਹੜਾ ਉਹ ਕੰਪਲੈਕਸ ਹਮੇਸ਼ਾ ਲਈ ਬਣ ਜਾਂਦਾ। ਸੋ ਇਹ ਸਰਕਾਰੀ ਬਨਾਮ ਪ੍ਰਾਈਵੇਟ ਸਕੂਲ ਹੈ। ਅੱਠਵੀਂ ਜਮਾਤ ਦੇ ਕਿੰਨੇ ਬੱਚੇ ਜਿਹੜੇ ਦੂਜੀ ਜਮਾਤ ਦੀ ਕਿਤਾਬ ਪੜ੍ਹ ਸਕਦੇ ਆ, ਇਹਦਾ ਕੰਪੈਰੀਜ਼ਨ ਸੀਗਾ। ਇਹ ਟੈਸਟ ਹੈ ਔਰ ਦੇਖ ਸਕਦੇ ਹੋ ਕਿ ਸਾਲ ਦਰ ਸਾਲ ਜਿਹੜਾ ਇਹਦੇ ਵਿੱਚ ਚੇਂਜਸ ਆ ਰਹੇ। ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤੇ ਬਿਆਸੀ ਪਰਸੈਂਟ ਸਰਕਾਰੀ ਸਕੂਲ ਦੇ ਬੱਚੇ ਔਰ ਨੱਬੇ ਪਰਸੈਂਟ ਸਰਕਾਰੀ ਜਿਹੜੇ ਪ੍ਰਾਈਵੇਟ ਸਕੂਲ ਦੇ ਬੱਚੇ ਨੇ, ਇਹ ਜਿਹੜੇ ਆ ਅੱਠਵੀਂ ਜਮਾਤ ਦੇ ਬੱਚੇ ਦੂਜੀ ਕਲਾਸ ਦੀ ਜਿਹੜੀ ਆ ਟੈਕਸਟ ਬੁੱਕ ਪੜ੍ਹ ਸਕਦੇ ਆ। ਸੋ ਇਹ ਵੀ ਆਪਣੇ ਆਪ ਵਿੱਚ ਬਹੁਤ ਕੁਝ ਕਹਿ ਰਿਹਾ ਕਿ ਬੱਚਿਆਂ ਨੂੰ ਪਾਸ ਕਰ ਦੇਣਾ ਹਰ ਸਾਲ ਔਰ ਸਿਰਫ ਆਪਣੇ ਅੰਕੜੇ ਵਧਾਉਣਾ ਕਿ ਬੱਚੇ ਪੜ੍ਹ ਚੁੱਕੇ ਆ, ਔਰ ਇਸ ਜਿਹੜੇ ਜਿਹੜੇ ਅੰਕੜੇ ਆ ਇਹ ਕਾਫੀ ਜਿਹੜੀ ਆ ਸਾਡੇ ਐਜੂਕੇਸ਼ਨ ਸਿਸਟਮ ਦੀ ਪੋਲ ਖੋਲ ਰਹੇ।
ਸੋ ਅੱਠਵੀਂ ਜਮਾਤ ਦੇ ਕਿੰਨੇ ਬੱਚੇ ਮੈਥਸ ਦਾ ਸਵਾਲ ਜਿਹੜਾ ਹੱਲ ਕਰ ਪਾਉਂਦੇ ਨੇ, ਉਸ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਦੋ ਹਜ਼ਾਰ ਬਾਰਾਂ ਤੇ ਬਾਈ ਦੀ ਗੱਲ ਕੀਤੀ ਜਾਵੇ ਤਾਂ ਪੰਦਰਾਂ ਪੁਆਇੰਟ ਚਾਰ ਪਰਸੈਂਟ ਇਹਦੇ ਵਿੱਚ ਗਿਰਾਵਟ ਆਈ ਹੈ ਸਰਕਾਰੀ ਸਕੂਲਾਂ ਦੇ ਵਿੱਚ, ਕਿ ਬੱਚੇ ਪਹਿਲਾਂ ਪਾਸ ਕਰ ਲੈਂਦੇ ਸੀਗੇ, ਹੱਲ ਕਰ ਲੈਂਦੇ ਸੀ, ਪਰ ਹੁਣ ਉਹਨਾਂ ਤੋਂ ਨਹੀਂ ਹੋ ਪਾਉਂਦਾ। ਤੇ ਪ੍ਰਾਈਵੇਟ ਸਕੂਲਾਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਪੁਆਇੰਟ ਅੱਠ ਪਰਸੈਂਟ ਹੀ ਇਹਦੇ ਵਿੱਚ ਜੋ ਹੈ ਡਿਕਲਾਈਨ ਆਇਆ ਹੈ, ਯਾਨੀ ਕਿ ਉੱਥੇ ਵੀ ਬੱਚੇ ਜਿਹੜੇ ਨੇ ਅੱਠਵੀਂ ਜਮਾਤ ਦੇ ਉਹ ਮੈਥਸ ਦਾ ਸਵਾਲ ਜਿਹੜਾ ਉਹ ਹੱਲ ਨਹੀਂ ਕਰ ਪਾਉਂਦੇ। ਤਾਂ ਮੈਥਸ ਦੇ ਵਿੱਚ ਕਹਿ ਸਕਦੇ ਸਰਕਾਰੀ ਸਕੂਲਾਂ ਦੀ ਜੋ ਕੰਡੀਸ਼ਨ ਹੈ ਜਾਂ ਫਿਰ ਸਰਕਾਰੀ ਸਕੂਲ ਜਿਹੜੇ ਨੇ ਉਹ ਬਹੁਤ ਪੂਅਰ ਪਰਫਾਰਮ ਕਰ ਰਹੇ ਨੇ।
ਮੈਥਸ ਤੋਂ ਬਾਅਦ ਇੰਗਲਿਸ਼ ਦੀ ਗੱਲ ਕਰਦੇ ਹਾਂ। ਇੰਗਲਿਸ਼ ਵਿੱਚ ਬੱਚੇ ਜਿਹੜੇ ਆ ਪ੍ਰਾਈਵੇਟ ਔਰ ਗਵਰਨਮੈਂਟ ਸਕੂਲਸ ਕੀ ਫਰਕ ਹੈ ਕਿ ਦੋ ਹਜ਼ਾਰ ਬਾਰਾਂ ਤੋਂ ਬਾਈ ਦੀ ਗੱਲ ਕਰੀਏ ਤੇ ਅੱਠਵੀਂ ਜਮਾਤ ਦੇ ਕਿੰਨੇ ਬੱਚੇ ਜਿਹੜੇ ਅੰਗਰੇਜ਼ੀ ਪੜ੍ਹ ਸਕਦੇ ਆ, ਇਹ ਸਰਵੇ ਹੈ। ਔਰ ਸਰਕਾਰੀ ਸਕੂਲਾਂ 'ਚ ਪੰਜ ਪੁਆਇੰਟ ਚਾਰ ਪਰਸੈਂਟ ਬੱਚੇ ਜਿਹੜੇ ਬਿਹਤਰ ਹੋਏ ਆ, ਸੋ ਇਹ ਇੱਕ ਚੰਗੀ ਗੱਲ ਹੈ। ਪ੍ਰਾਈਵੇਟ ਸਕੂਲ ਦੀ ਗੱਲ ਕਰੀਏ, ਪੰਜ ਪੁਆਇੰਟ ਦੋ ਪਰਸੈਂਟ ਜਿਹੜੇ ਬੱਚੇ ਆ ਉਹ ਬਿਹਤਰ ਇੰਗਲਿਸ਼ ਹੁਣ ਪੜ੍ਹ ਸਕਦੇ ਆ। ਸੋ ਐਵਰੇਜ ਜਿਹੜੀ ਹੈ ਪੰਜ ਪੁਆਇੰਟ ਨੌਂ ਪਰਸੈਂਟ ਬੱਚੇ ਜਿਹੜੇ ਪ੍ਰਾਈਵੇਟ ਪਲੱਸ ਜਿਹੜੇ ਦੂਜੇ ਸਕੂਲਾਂ ਦੇ ਬੱਚੇ ਉਹ ਅੰਗਰੇਜ਼ੀ ਹੁਣ ਬਿਹਤਰ ਅੱਗੇ ਨਾਲੋਂ ਪੜ੍ਹ ਪਾ ਰਹੇ ਆ।
ਸੋ ਜਗਦੀਪ ਜੀ, ਵੈਸੇ ਵੀ ਅੱਜ ਕੱਲ੍ਹ ਇਹ ਕਿਹਾ ਜਾਂਦਾ ਬੱਚਿਆਂ ਨੂੰ ਇੰਗਲਿਸ਼ ਆਉਂਦੀ ਹੈ ਤਾਂ ਮਤਲਬ ਬੱਚਾ ਜਿਹੜਾ ਬਹੁਤ ਪੜ੍ਹਿਆ ਲਿਖਿਆ ਹੈ, ਲੇਕਿਨ ਮਾਂ ਬੋਲੀ ਤੇ ਮੈਥਸ ਅਸੀਂ ਦੇਖ ਰਹੇ ਹਾਂ ਕਿ ਕੀ ਹਾਲ ਹੈ।
ਉਹ ਵੀ ਅੱਗੇ ਦੱਸਾਂਗੇ ਕਿ ਕਿੰਨੇ ਬੱਚੇ ਜਿਹੜੇ ਮਾਂ ਬੋਲੀ ਪੜ੍ਹ ਸਕਦੇ ਆ। ਸੋ ਪੰਜਾਬ 'ਚ ਕਿੰਨੇ ਸਰਕਾਰੀ ਸਕੂਲ ਹੈ? ਪ੍ਰਾਇਮਰੀ ਸਕੂਲ ਗੱਲ ਕਰੀਏ ਬਾਰਾਂ ਹਜ਼ਾਰ ਅੱਠ ਸੌ ਅੱਸੀ ਜਿਹੜੇ ਪ੍ਰਾਇਮਰੀ ਸਕੂਲ ਹੈ। ਮਿਡਲ ਸਕੂਲ ਦੀ ਗੱਲ ਕਰੀਏ ਦੋ ਹਜ਼ਾਰ ਛੇ ਸੌ ਸੱਤਰ ਜਿਹੜੇ ਮਿਡਲ ਸਕੂਲ ਹੈ। ਹਾਈ ਸਕੂਲ ਦੀ ਗੱਲ ਕਰੀਏ ਸਤਾਰਾਂ ਸੌ ਚਾਲੀ ਜਿਹੜੇ ਹਾਈ ਸਕੂਲ ਹੈ ਔਰ ਸੀਨੀਅਰ ਸੈਕੰਡਰੀ ਸਕੂਲ ਦੀ ਗੱਲ ਕਰੀਏ ਤਾਂ ਉੱਨੀ ਸੌ ਬਹੱਤਰ ਜਿਹੜੇ ਸਰਕਾਰੀ ਸਕੂਲ ਹੈ। ਸਰਕਾਰਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਨੂੰ ਆਪਣੇ ਘਰਾਂ ਤੋਂ ਬਹੁਤ ਜ਼ਿਆਦਾ ਦੂਰ ਟਰੈਵਲ ਨਾ ਕਰਨਾ ਪਏ ਔਰ ਇਸ ਲਈ ਇਹ ਜਿਹੜੇ ਸਕੂਲ ਨੇ ਉੱਥੇ ਬੱਚੇ ਜਿਹੜੇ ਆ ਉਹਨਾਂ ਨੂੰ ਪੜ੍ਹਨ ਦਾ ਵਧੀਆ ਮੌਕਾ ਮਿਲ ਰਿਹਾ।
ਸੋ ਵਿਦਿਆਰਥੀਆਂ ਦੀ ਗਿਣਤੀ ਹੈ ਪ੍ਰਾਇਮਰੀ ਤੇ ਪ੍ਰੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਚੌਦਾਂ ਪੁਆਇੰਟ ਤੇਰਾਂ ਲੱਖ ਵਿਦਿਆਰਥੀ ਪੜ੍ਹ ਰਹੇ ਨੇ। ਛੇਵੀਂ ਤੋਂ ਅੱਠਵੀਂ ਦੀ ਗੱਲ ਕੀਤੀ ਜਾਵੇ ਤਾਂ ਛੇ ਪੁਆਇੰਟ ਅਠਵੰਜਾ ਲੱਖ ਤੇ ਨੌਂ ਤੋਂ ਬਾਰਾਂ ਦੀ ਗੱਲ ਕੀਤੀ ਜਾਵੇ ਅੱਠ ਪੁਆਇੰਟ ਬਿਆਲੀ ਲੱਖ, ਯਾਨੀ ਕਿ ਕਰੀਬ ਉਨੱਤੀ ਲੱਖ ਬਾਈ ਹਜ਼ਾਰ ਸਟੂਡੈਂਟ ਜਿਹੜੇ ਨੇ ਉਹ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ।
ਸੋ ਕਿੰਨੇ ਬੱਚੇ ਪੰਜਾਬੀ ਪੜ੍ਹ ਸਕਦੇ ਆ, ਇਹ ਵੀ ਬੜਾ ਜ਼ਰੂਰੀ ਹੈ। ਸੋ ਪੂਰੀ ਕਹਾਣੀ ਜਿਹੜੇ ਬੱਚੇ ਪੜ੍ਹ ਸਕਦੇ, ਤੀਜੀ ਤੋਂ ਅੱਠਵੀਂ ਜਮਾਤ ਵਾਲੇ ਸੰਤਾਲੀ ਪਰਸੈਂਟ ਇਹ ਬੱਚੇ ਨੇ ਜਿਹੜੀ ਪੂਰੀ ਕਹਾਣੀ ਪੜ੍ਹ ਸਕਦੇ। ਇੱਕ ਪੈਰਾ ਜਿਹੜਾ ਹੈ ਪੂਰਾ ਪੜ੍ਹਨ ਲਈ ਇੱਕੀ ਬੱਚੇ ਇੱਕੀ ਪਰਸੈਂਟ ਬੱਚੇ ਨੇ ਉਹ ਪੜ੍ਹ ਸਕਦੇ ਆ। ਇੱਕ ਵਾਕ ਪੜ੍ਹਨ ਵਾਲੇ ਸਤਾਰਾਂ ਪਰਸੈਂਟ ਬੱਚੇ, ਸਿਰਫ ਸ਼ਬਦ ਪੜ੍ਹ ਸਕਦੇ ਆ ਅਠਾਰਾਂ ਪਰਸੈਂਟ ਔਰ ਸਿਰਫ ਅੱਖਰਾਂ ਦੀ ਪਛਾਣ ਜਿਹੜੇ ਆ, ਜਿਹੜੇ ਹੈਰਾਨੀ ਦੀ ਗੱਲ ਹੈ, ਤੀਜੀ ਤੋਂ ਅੱਠਵੀਂ ਦੇ ਬੱਚੇ ਜਿਹੜੇ ਆ ਛੇ ਪਰਸੈਂਟ ਜਿਹੇ ਬੱਚੇ ਆ ਕਿ ਉਹ ਜਿਹੜੇ ਆ ਅੱਖਰਾਂ ਦੀ ਪਛਾਣ ਵੀ ਬੜੀ ਮੁਸ਼ਕਲ ਨਾਲ ਕਰ ਰਹੇ ਨੇ। ਸੋ ਅੰਗਰੇਜ਼ੀ 'ਚ ਪੰਜਾਬੀ ਬੱਚਿਆਂ ਦਾ ਦੱਸਿਆ ਜਾਂਦਾ ਕਿ ਹੱਥ ਤੰਗ ਹੈ। ਤੀਜੀ ਤੋਂ ਅੱਠਵੀਂ ਜਮਾਤ ਦੇ ਜਿਹੜੇ ਬੱਚੇ ਨੇ ਪੱਚੀ ਪਰਸੈਂਟ ਜਿਹੜੇ ਤੀਜੀ ਜਮਾਤ ਦੇ ਬੱਚੇ ਦੱਸਿਆ ਜਾ ਰਿਹਾ, ਪੱਚੀ ਪਰਸੈਂਟ ਵਿਦਿਆਰਥੀ ਜਿਹੜੇ ਅੰਗਰੇਜ਼ੀ ਵਿੱਚ ਪੂਰੀ ਕਹਾਣੀ ਜਿਹੜੀ ਪੜ੍ਹ ਪਾਉਂਦੇ ਆ। ਤੀਜੀ ਜਮਾਤ ਦੇ ਤੇਰਾਂ ਪਰਸੈਂਟ, ਚੌਥੀ ਦੇ ਚੌਵੀ, ਪੰਜਵੀਂ ਜਮਾਤ ਦੇ ਸੈਂਤੀ, ਛੇਵੀਂ ਜਮਾਤ ਦੇ ਅਠਾਰਾਂ, ਸੱਤਵੀਂ ਜਮਾਤ ਦੇ ਪੱਚੀ, ਅੱਠਵੀਂ ਜਮਾਤ ਦੇ ਤੇਤੀ। ਹਾਲਾਂਕਿ ਬਹੁਤ ਜ਼ਿਆਦਾ ਇਹ ਪਰਸੈਂਟੇਜ ਵਧਣੀ ਚਾਹੀਦੀ ਹੈ, ਲੇਕਿਨ ਬਹੁਤ ਫਰਕ ਨਹੀਂ ਹੈ। ਸੋ ਇੱਥੋਂ ਪਤਾ ਲੱਗਦਾ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਜਿਹੜਾ ਪਾਸ ਕਰਨ ਦਾ ਪ੍ਰੈਸ਼ਰ ਹੁੰਦਾ ਤੇ ਬੱਚਿਆਂ ਨੂੰ ਜਿਹੜਾ ਹੈ ਹਰ ਸਾਲ ਪਾਸ ਕੀਤਾ ਜਾਂਦਾ ਤਾਂ ਕਿ ਰਿਜ਼ਲਟਸ ਜਿਹੜੇ ਆ ਉਹ ਵਧੀਆ ਦਿਖਾਏ ਜਾਣ।
ਸੋ ਪੰਜਾਬੀ ਬੱਚਿਆਂ ਨੂੰ ਮੈਥ ਜਿਹੜਾ ਹੈ ਉਹ ਭੁੱਲਦਾ ਜਾ ਰਿਹਾ ਹੈ। ਅਜਿਹਾ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਤੀਜੀ ਤੋਂ ਅੱਠਵੀਂ ਜਮਾਤ ਦੇ ਵਿੱਚ ਭਾਗ ਨੂੰ ਹੱਲ ਕਰਨ ਦੇ ਲਈ ਅਸਮਰਥ ਜਿਹੜੇ ਬੱਚੇ ਨੇ ਉਹ ਉਨਤਾਲੀ ਪਰਸੈਂਟ ਨੇ, ਯਾਨੀ ਕਿ ਡਿਵਾਈਡ। ਘਟਾਓ ਦੀ ਗੱਲ ਕੀਤੀ ਜਾਵੇ ਤਾਂ ਇਕੱਤੀ ਪਰਸੈਂਟ ਜਿਹੜੇ ਬੱਚੇ ਨੇ ਉਹ ਕਰ ਹੀ ਨਹੀਂ ਪਾਉਂਦੇ, ਯਾਨੀ ਕਿ ਡਿਡਕਸ਼ਨ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਗਿਆਰਾਂ ਤੋਂ ਉੱਨੀ ਤੱਕ ਦੇ ਅੰਕਾਂ ਨੂੰ ਪਛਾਣਨ ਦੇ ਵਿੱਚ ਅਸਮਰਥ ਨੇ ਅਠਾਰਾਂ ਪਰਸੈਂਟ ਬੱਚੇ, ਇੱਕ ਤੋਂ ਨੌਂ ਤੱਕ ਦੇ ਅੰਕਾਂ ਨੂੰ ਪਛਾਣਨ ਦੇ ਯੋਗ ਨਹੀਂ ਨੇ ਅੱਠ ਪਰਸੈਂਟ ਬੱਚੇ।
ਸੋ ਭਾਰਤੀ ਨੌਜਵਾਨ ਕਿੰਨੇ ਯੋਗ ਨੇ, ਇਹ ਦੱਸਿਆ ਜਾ ਰਿਹਾ। ਕੰਪਿਊਟਰ ਦੀ ਇੱਕ ਫਾਈਲ ਜਾਂ ਫੋਲਡਰ ਨੂੰ ਜਿਹੜਾ ਮੂਵ ਕਰਨ ਵਿੱਚ ਜਿਹੜੇ ਬੱਚੇ ਨੇ ਉਹ ਕਿੰਨੇ ਕੰਪੀਟੈਂਟ ਨੇ। ਕੇਰਲਾ ਟੌਪ ਤੇ ਆ, ਹਿਮਾਚਲ ਦੀ ਗੱਲ ਕਰੀਏ ਦੂਜੇ ਨੰਬਰ ਤੇ ਆ, ਤਾਮਿਲਨਾਡੂ ਤੀਜੇ, ਕਰਨਾਟਕ ਚੌਥੇ ਔਰ ਪੰਜਾਬ 'ਚ ਸੱਠ ਪਰਸੈਂਟ ਲੋਕ ਜਿਹੜੇ ਆ ਉਹ ਕਰ ਪਾਉਂਦੇ ਆ। ਹਰਿਆਣਾ ਦੀ ਗੱਲ ਕਰੀਏ ਤੇ ਪਚਵੰਜਾ ਪਰਸੈਂਟ ਬੱਚੇ ਜਿਹੜੇ ਫਾਈਲ ਮੂਵ ਕਰ ਸਕਦੇ ਆ। ਬਿਹਾਰ 'ਚ ਸਿਰਫ ਛੱਬੀ ਪਰਸੈਂਟ, ਯੂਪੀ 'ਚ ਪੱਚੀ ਪਰਸੈਂਟ ਔਰ ਅਸਾਮ 'ਚ ਸਿਰਫ ਤੇਈ ਪਰਸੈਂਟ ਬੱਚੇ ਜਿਹੜੇ ਆ ਕੰਪਿਊਟਰ ਦੀ ਫਾਈਲ ਨੂੰ ਮੂਵ ਕਰ ਸਕਦੇ ਆ। ਸੋ ਈਮੇਲ ਕਿੰਨੇ ਬੱਚੇ ਭੇਜ ਸਕਦੇ ਆ, ਇਹਦਾ ਅੰਕੜਾ ਜਿਹੜਾ ਉਹ 'ਚ ਵੀ ਕੇਰਲਾ ਟੌਪ ਤੇ ਆ, ਤਾਮਿਲਨਾਡੂ ਨੰਬਰ ਦੋ ਤੇ, ਹਿਮਾਚਲ, ਤੇਲੰਗਾਨਾ, ਕਰਨਾਟਕਾ, ਪੰਜਾਬ ਔਰ ਹਰਿਆਣਾ ਦੇ ਬੱਚੇ ਜਿਹੜੇ ਆ ਉਹ ਈਮੇਲ ਭੇਜ ਸਕਦੇ ਆ। ਉਹਨਾਂ ਦੀ ਰੇਸ਼ੋ ਦੇਖੀ ਔਰ ਪੰਜਾਬ 'ਚ ਸਿਰਫ ਅਠਾਈ ਪੁਆਇੰਟ ਤਿਹੱਤਰ ਪਰਸੈਂਟ ਬੱਚੇ ਜਿਹੜੇ ਆ ਉਹ ਈਮੇਲ ਭੇਜ ਸਕਦੇ ਆ। ਬਿਹਾਰ 'ਚ ਸਿਰਫ ਚੌਦਾਂ ਪਰਸੈਂਟ, ਯੂਪੀ 'ਚ ਚੌਦਾਂ ਪਰਸੈਂਟ ਔਰ ਅਸਾਮ 'ਚ ਸਿਰਫ ਸਾਢੇ ਤੇਰਾਂ ਪਰਸੈਂਟ ਬੱਚੇ ਜਿਹੜੇ ਉਹ ਈਮੇਲ ਭੇਜ ਸਕਦੇ ਆ।